ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਹੁਸ਼ਿਆਰ, ਤਿੱਖੀ ਸੋਚ ਵਾਲਾ ਅਤੇ ਜੀਵਨ 'ਚ ਕਾਮਯਾਬ ਬਣੇ? ਕਦੇ ਵੀ ਇਹ ਨਾ ਸੋਚੋ ਕਿ ਸਿਰਫ ਸਕੂਲ ਦੀ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਸਫਲ ਬਣਾ ਸਕਦੀ ਹੈ। ਹੁਸ਼ਿਆਰ ਬੱਚੇ ਪੈਦਾ ਨਹੀਂ ਹੁੰਦੇ, ਉਹਨਾਂ ਨੂੰ ਸਹੀ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਤੇਜ਼ ਦਿਮਾਗ ਵਾਲਾ, ਆਤਮ ਵਿਸ਼ਵਾਸੀ, ਆਖਰੀ ਪੜਾਅ 'ਚ ਵਧੀਆ ਨਤੀਜੇ ਦੇਣ ਵਾਲਾ ਅਤੇ ਹਰ ਸਥਿਤੀ ਵਿੱਚ ਅੱਗੇ ਵਧਣ ਵਾਲਾ ਬਣੇ, ਤਾਂ ਇਹ ਵੀਡੀਓ ਲੜੀ ਤੁਹਾਡੇ ਲਈ ਹੈ। ਜੇ ਤੁਸੀਂ ਇਹਨਾਂ ਤਰੀਕਿਆਂ ਤੇ ਅੱਜ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤਾਂ ਤੁਹਾਡਾ ਬੱਚਾ ਨਿਰੋਲ ਹੁਸ਼ਿਆਰ ਹੋ ਸਕਦਾ ਹੈ। ਪਰ ਜੇ ਤੁਸੀਂ ਇਹਨਾਂ ਗੱਲਾਂ ਨੂੰ ਅਣਡਿੱਠਾ ਕਰ ਦਿੱਤਾ, ਤਾਂ ਸ਼ਾਇਦ ਤੁਹਾਡਾ ਬੱਚਾ ਆਉਣ ਵਾਲੇ ਮੌਕਿਆਂ ਨੂੰ ਗੁਆ ਬੈਠੇ। ਹੁਣ ਗੱਲ ਤੁਸੀਂ ਕਰਨੀ ਹੈ। ਆਓ ਜਾਣਦੇ ਹਾਂ 6 ਮਹੱਤਵਪੂਰਨ ਤਰੀਕੇ ਜੋ ਤੁਹਾਡੇ ਬੱਚਿਆਂ ਦੇ ਭਵਿੱਖ ਨੂੰ ਰੌਸ਼ਨ ਕਰ ਸਕਦੇ ਹਨ। 6 ਗੱਲਾਂ ਆਸਾਨ ਭਾਸ਼ਾ ਵਿੱਚ, ਜਿਨ੍ਹਾਂ ਨੂੰ ਹਰ ਮਾਂ ਅਤੇ ਪਿਓ ਆਸਾਨੀ ਨਾਲ ਸਮਝ ਸਕਦੇ ਹਨ। ਨੰਬਰ 1, ਅੱਛੀ ਪੜ੍ਹਾਈ ਦੀ ਆਦਤ। ਬੱਚਿਆਂ ਨੂੰ ਪੜ੍ਹਾਈ ਵਿੱਚ ਦਿਲਚਸਪੀ ਕਿਵੇਂ ਵਧਾਈ ਜਾਵੇ? ਮਜ਼ੇਦਾਰ ਤਰੀਕੇ, ਨਵੀਂ ਵਿਧੀ ਅਤੇ ਦਿਮਾਗ ਤਿੱਖਾ ਬਣਾਉਣ ਵਾਲੀਆਂ ਗੱਲਾਂ। ਨੰਬਰ 2, ਆਪਣੇ ਕੰਮ ਖੁਦ ਕਰਨਾ। ਬੱਚੇ ਆਪਣੀ ਦਿਨਚਰਿਆ ਅਤੇ ਕੰਮ ਕਿਵੇਂ ਖੁਦ ਕਰ ਸਕਣ? ਜ਼ਿੰਮੇਵਾਰੀ, ਆਤਮ ਨਿਰਭਰਤਾ ਅਤੇ ਸਮੇਂ ਦੀ ਕਦਰ। ਨੰਬਰ 3, ਨਵੀਆਂ ਚੀਜ਼ਾਂ ਸਿੱਖਣ ਦੀ ਆਦਤ। ਬੱਚਿਆਂ ਵਿੱਚ ਨਵੀਆਂ ਚੀਜ਼ਾਂ ਜਾਣਨ ਅਤੇ ਕਰਨ ਦੀ ਇੱਛਾ ਕਿਵੇਂ ਵਧਾਈ ਜਾਵੇ? ਆਰਟ, ਖੇਡਾਂ, ਨਵੀਆਂ ਸੋਚਾਂ, ਤੇਜ਼ ਦਿਮਾਗ ਬਣਾਉਣ ਦੇ ਤਰੀਕੇ। ਨੰਬਰ 4, ਆਤਮ ਵਿਸ਼ਵਾਸ ਅਤੇ ਹੌਸਲਾ। ਬੱਚਿਆਂ ਵਿੱਚ ਮੈਂ ਕਰ ਸਕਦਾ, ਕਰ ਸਕਦੀ ਹਾਂ ਵਾਲਾ ਮਾਈਂਡਸੈਟ ਕਿਵੇਂ ਲਿਆਉਣਾ? ਹੌਸਲਾ, ਆਤਮ ਵਿਸ਼ਵਾਸ ਅਤੇ ਨੈਤਿਕ ਮੁੱਲ। ਨੰਬਰ 5, ਅੱਛੀ ਸਿਹਤ ਤੇ ਤੰਦਰੁਸਤੀ। ਤੰਦਰੁਸਤ ਬੱਚੇ ਹੀ ਹੁਸ਼ਿਆਰ ਹੁੰਦੇ ਹਨ। ਅੱਛਾ ਖਾਣਾ, ਵਿਆਯਾਮ ਅਤੇ ਦਿਮਾਗ ਸ਼ਾਰਪ ਬਣਾਉਣ ਵਾਲੀਆਂ ਆਦਤਾਂ। ਨੰਬਰ 6, ਚੰਗਾ ਆਚਰਣ ਅਤੇ ਲੋਕਾਂ ਨਾਲ ਵਿਹਾਰ। ਬੱਚਿਆਂ ਨੂੰ ਆਦਰ, ਨੇਤ੍ਰਿਤਵ, ਲੀਡਰਸ਼ਿਪ ਅਤੇ ਸਮਾਜਿਕ ਹੋਸ਼ਿਆਰੀ ਕਿਵੇਂ ਸਿਖਾਈ ਜਾਵੇ? ਇਹ ਵੀਡੀਓ ਸਿਰਫ ਸ਼ੁਰੂਆਤ ਹੈ। ਹਰ ਵੀਡੀਓ ਵਿੱਚ ਅਸੀਂ ਇੱਕ ਇੱਕ ਗੱਲ ਨੂੰ ਡੀਟੇਲ ਵਿੱਚ ਸਮਝਾਵਾਂਗੇ, ਤਾਂ ਕਿ ਤੁਸੀਂ ਆਪਣੇ ਬੱਚਿਆਂ ਲਈ ਇਹ ਅਮੋਲਕ ਤਰੀਕੇ ਅਪਣਾ ਸਕੋ। ਤੁਸੀਂ ਇਹ ਵੀਡੀਓ ਲੜੀ ਮਿਸ ਨਹੀਂ ਕਰਨੀ। ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਆਪਣੇ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਲਈ ਇਹ ਵਧੀਆ ਜਾਣਕਾਰੀ ਮਿਸ ਨਾ ਕਰੋ। ਅਗਲੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਬੱਚਿਆਂ ਦੀ ਪੜ੍ਹਾਈ 'ਚ ਦਿਲਚਸਪੀ ਕਿਵੇਂ ਵਧਾਈ ਜਾ ਸਕਦੀ ਹੈ। ਤਿੰਨ ਆਸਾਨ ਤਰੀਕੇ ਜੋ ਤੁਸੀਂ ਤੁਰੰਤ ਅਪਣਾ ਸਕਦੇ ਹੋ। ਹੁਣੇ ਬੈਲ ਆਈਕਨ ਦੱਬੋ ਤਾਂ ਕਿ ਤੁਸੀਂ ਆਪਣੀ ਨਵੀਂ ਪੀੜ੍ਹੀ ਨੂੰ ਹੁਸ਼ਿਆਰ ਅਤੇ ਕਾਮਯਾਬ ਬਣਾਉਣ ਵਿੱਚ ਕੋਈ ਵੀੜ ਨਾ ਛੱਡੋ। ਮਿਲਦੇ ਹਾਂ ਅਗਲੀ ਵੀਡੀਓ 'ਚ।